ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਵਿੱਚ ਜੋਤੀ ਜੋਤ ਸਮਾ ਗਏ ਸਨ, ਉਦੋਂ ਬਹੁਤ ਵਿਵਾਦ ਹੋ ਗਿਆ ਸੀ, ਕਿਉਂਕਿ ਗੁਰੂ ਨਾਨਕ ਦੇਵ ਜੀ ਸਭ ਦੇ ਸਾਂਝੇ ਗੁਰੂ ਸਨ। ਉੱਥੇ ਇੱਕ ਪਾਸੇ ਹਿੰਦ ਆ ਗਏ ਤੇ ਦੂਸਰੇ ਪਾਸੇ ਮੁਸਲਿਮ। ਮੁਸਲਿਮ ਕਹਿੰਦੇ ਹਨ ਕਿ ਗੁਰੂ ਨਾਨਕ ਦੇਵ ਜੀ ਸਾਡੇ ਗੁਰੂ ਹਨ, ਅਸੀਂ ਉਹਨਾਂ ਨੂੰ ਦਫਨਾਉਣਾ ਹੈ। ਹਿੰਦੂ ਉੱਥੇ ਕਹਿ ਰਹੇ ਸੀ ਕਿ ਅਸੀਂ ਗੁਰੂ ਜੀ ਦਾ ਦੇਹ ਸੰਸਕਾਰ ਕਰਨਾ ਹੈ। ਦੇਖਦੇ ਦੇਖਦੇ ਇਹ ਮਸਲਾ ਬਹੁਤ ਵੱਧ ਗਿਆ ਸੀ। ਉਦੋਂ ਹੀ ਉੱਥੇ ਇੱਕ ਬੰਦਾ ਬਜ਼ੁਰਗ ਉੱਥੇ ਆਉਂਦਾ ਹੈ ਕਿ ਉਹਨਾਂ ਨੂੰ ਪੁੱਛਦਾ ਹੈ ਕਿ ਕੀ ਸਹਿਮਤੀ ਹੈ? ਉਦੋਂ ਮੁਸਲਿਮ ਕਹਿੰਦੇ ਹਨ ਕਿ ਗੁਰੂ ਨਾਨਕ ਦੇਵ ਜੀ ਸਾਡੇ ਗੁਰੂ ਹਨ, ਕਿਉਂਕਿ ਉਹ ਮੁਸਲਿਮ ਸਨ। ਉੱਥੇ ਹਿੰਦੂ ਕਹਿੰਦੇ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਸਨ, ਜੋ ਹਿੰਦੂ ਸਨ, ਇਸ ਲਈ ਗੁਰੂ ਨਾਨਕ ਦੇਵ ਜੀ ਸਾਡੇ ਗੁਰੂ ਹੋਏ। ਉਦੋਂ ਉਹ ਬਜ਼ੁਰਗ ਗੁਰੂ ਨਾਨਕ ਦੇਵ ਜੀ ਦਾ ਹੀ ਇੱਕ ਰੂਪ ਧਰਤੀ ਤੇ ਆਇਆ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਗੁਰੂ ਜੀ ਦੇ ਮੂੰਹ ਤੋਂ ਚਾਦਰ ਹਟਾਓ। ਜੇ ਗੁਰੂ ਜੀ ਦਾ ਮੂੰਹ ਅਸਮਾਨ ਤਰਫ ਹੋਇਆ ਤਾਂ ਗੁਰੂ ਜੀ ਹਿੰਦੂਆਂ ਦੇ ਗੁਰੂ ਹਨ, ਤੇ ਜੇ ਗੁਰੂ ਜੀ ਦਾ ਮੂੰਹ ਥੋੜਾ ਇੱਕ ਪਾਸੇ ਨੂੰ ਹੋਇਆ ਤਾਂ ਉਹ ਮੁਸਲਮਾਨ ਹਨ, ਉਹਨਾਂ ਦੇ ਗੁਰੂ ਮੰਨੇ ਜਾਣਗੇ। ਉਹਨਾਂ ਨੂੰ ਉਸ ਬਜ਼ੁਰਗ ਦੀ ਗੱਲ ਮੰਨਦੇ ਹੋਏ ਗੁਰੂ ਜੀ ਤੋਂ ਚਾਦਰ ਹਟਾਈ। ਜਦੋਂ ਚਾਦਰ ਹਟਾਈ ਹਟਾਈ ਗਈ ਤਾਂ ਗੁਰੂ ਜੀ ਦਾ ਸਰੀਰ ਹੀ ਉੱਥੋਂ ਗਾਇਬ ਹੋ ਚੁੱਕਾ ਸੀ ਤੇ ਉਹ ਬਜ਼ੁਰਗ ਵੀ ਗਾਇਬ ਹੋ ਗਿਆ ਜਿਸ ਨੇ ਇਹ ਸਲਾਹ ਦਿੱਤੀ ਸੀ। ਪਰ ਚਾਦਰ ਦੇ ਥੱਲੇ ਦੋ ਗੁਲਾਬ ਦੇ ਫੁੱਲ ਫੁੱਲ ਪਏ ਸੀ। ਉਹਨਾਂ ਫੁੱਲਾਂ ਵਿੱਚ ਇੱਕ ਫੁੱਲ ਹਿੰਦੂ ਚੱਕ ਲੈਂਦੇ ਹਨ ਤੇ ਦੂਜਾ ਫੁੱਲ ਸੰਸਕਾਰ ਕਰ ਦਿੰਦੇ ਹਨ, ਅਤੇ ਦੂਸਰਾ ਫੁੱਲ ਮੁਸਲਿਮ ਚੱਕ ਲੈਂਦੇ ਹਨ ਅਤੇ ਉਸ ਨੂੰ ਦਫਨਾ ਦਿੰਦੇ ਹਨ। ਜਦੋਂ ਤੁਸੀਂ ਕਰਤਾਰਪੁਰ ਸਾਹਿਬ ਜਾਓਗੇ ਤਾਂ ਦੇਖੋਗੇ ਕਿ ਇੱਕ ਪਾਸੇ ਗੁਰਦੁਆਰਾ ਸਾਹਿਬ ਹੈ ਤੇ ਦੂਜੇ ਪਾਸੇ ਉਹ ਮਜ਼ਾਰ ਹੈ ਜਿੱਥੇ ਉਹ ਫੁੱਲ ਦਫਨਾਇਆ ਗਿਆ ਸੀ।